Good morning everyone. How are you? Fine. I am Shankar Chauhan, motivational speaker and YouTuber, Patiala, Punjab. ਆਪਾਂ ਦੀਵਾਲੀ ਦਾ ਤਿਉਹਾਰ ਬੜੇ ਉਤਸ਼ਾਹ ਅਤੇ ਚਾਵਾਂ ਸ਼ਰਧਾ ਨਾਲ ਮਨਾਇਆ। ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ। ਮੈਂ ਬਾਰਾਦਰੀ ਗਾਰਡਨ ਦੇ ਜਿਹੜੇ 24 ਗਰੁੱਪ ਨੇ, ਜਿਹੜੇ ਸਾਰੇ ਫਿਟਨੈਸ ਸਿਹਤ ਸੰਬੰਧੀ ਕੰਮ ਕਰ ਰਹੇ ਨੇ, ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ, ਬਾਰਾਦਰੀ ਗਾਰਡਨ ਦੇ ਸਾਰੇ 24 ਗਰੁੱਪਾਂ ਦੇ ਮੈਂਬਰਾਂ ਨੂੰ, ਮੈਂਬਰਾਂ ਵੱਲੋਂ ਅਤੇ ਉਹਨਾਂ ਦੇ ਪ੍ਰਧਾਨ ਸਾਹਿਬਾਂ ਵੱਲੋਂ ਅੱਜ ਜਿਹੜੀ ਪੂਜਾ ਹੈਗੀ, ਵਿਸ਼ੇਸ਼ ਦਿਨ ਹੈਗਾ ਗੋਵਰਧਨ ਪੂਜਾ। ਗੋਵਰਧਨ ਪੂਜਾ ਦੀ ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਅਨਕੁੱਟ ਪੂਜਾ ਦੀ ਆਪ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਵਿਸ਼ਵਕਰਮਾ ਪੂਜਾ ਦੀ ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਪੂਰੇ ਦੇਸ਼ ਵਿੱਚ ਜਿਹੜੇ ਮੇਰੇ ਕਾਰੀਗਰ ਵੀਰ ਨੇ, ਔਜ਼ਾਰਾਂ ਨਾਲ, ਜਿਹੜੇ ਹੱਥ ਦੇ ਔਜ਼ਾਰਾਂ ਨਾਲ ਕੰਮ ਕਰਦੇ ਨੇ ਤੇ ਮਸ਼ੀਨਾਂ ਵਗੈਰਾ ਚਲਾਉਂਦੇ ਨੇ, ਅੱਜ ਉਹ ਕੰਮ ਨਹੀਂ ਕਰਨਗੇ। ਅੱਜ ਵਿਸ਼ਵਕਰਮਾ ਭਗਵਾਨ ਜੀ ਦੀ ਪੂਜਾ ਕਰਨਗੇ ਤੇ ਲੰਗਰ ਭੰਡਾਰੇ ਕਰਨਗੇ ਤੇ ਕੀਰਤਨ ਸਮਾਰੋਹ ਹੋਣਗੇ। ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਕਿਉਂਕਿ ਕਾਰੀਗਰ ਵੀਰਾਂ ਨਾਲ ਹੀ ਇਹ ਦੇਸ਼ ਦੀ ਔਰ ਸਮਾਜ ਦੇ ਜਿਹੜੇ ਦੈਨਿਕ ਜੀਵਨ ਦੇ ਕੰਮ ਹੁੰਦੇ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਪੂਰੇ ਹੁੰਦੇ ਨੇ। ਅੱਜ ਬਾਰਾਦਰੀ ਗਾਰਡਨ ਦੇ ਅਲੱਗ-ਅਲੱਗ ਖੇਤਰ ਵਿੱਚ ਜਿਹੜੇ ਕੰਮ ਕਰ ਰਹੇ ਨੇ ਫਿਟਨੈਸ ਸੰਬੰਧੀ, ਯੋਗਾ ਹੋ ਗਏ, ਇਹ ਭੰਗੜਾ ਹੋ ਗਏ, ਬਹੁਤ ਐਸੇ ਗਰੁੱਪ ਨੇ, 24 ਗਰੁੱਪ ਸਾਰੇ ਆਪਣੇ ਆਪਣੇ ਲੈਵਲ ਤੇ ਅੱਛਾ ਕੰਮ ਕਰ ਰਹੇ ਨੇ। ਮੈਂ ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਾਡੇ ਫਿਟਨੈਸ ਲਵਰ ਪੰਜਾਬ ਗਰੁੱਪ ਦੇ ਮੈਮ ਨਰਿੰਦਰਜੀਤ ਕੌਰ ਜੀ ਔਰ ਸਾਡੇ ਰਜਿੰਦਰ ਅੱਜੀ ਜੀ ਔਰ ਸਾਡੇ ਬਦਵਾਰ ਜੀ, ਜੱਸੀ ਬਦਵਾਰ ਜੀ, ਉਹਨਾਂ ਵੱਲੋਂ ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਇੱਥੇ ਰਾਇਲ ਫਿਟ ਗਰੁੱਪ ਬਹੁਤ ਹੀ ਅੱਛਾ ਕੰਮ ਕਰ ਰਿਹਾ ਲੋਕਾਂ ਨੂੰ ਫਿਟਨੈਸ ਦੇਣ ਦਾ। ਤੇ ਫਿਟਨੈਸ ਜਿਹੜਾ ਹੋਰ ਵੀ ਜਿਹੜੇ ਇੱਥੇ ਯੋਗਾ ਗਰੁੱਪ ਨੇ ਤੇ ਆਲੀਸ਼ਾਨ ਗਰੁੱਪ ਨੇ, ਹੋਰ ਵੀ ਬਹੁਤ ਐਸੇ ਗਰੁੱਪ ਨੇ ਜਿਨ੍ਹਾਂ ਦੇ ਸ਼ਾਇਦ ਨਾਮ ਤੋਂ ਮੈਂ ਜਾਣੂ ਨਹੀਂ। ਤੇ ਆਪ ਸਾਰਿਆਂ ਵੱਲੋਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਪੂਰੇ ਸੈਰ ਪ੍ਰੇਮੀ ਜਿਹੜੇ ਬਾਰਾਦਰੀ ਗਾਰਡਨ ਵਿੱਚ ਤਕਰੀਬਨ 2000 ਦੇ ਕਰੀਬ ਸਵੇਰੇ ਸਵੇਰੇ ਆ ਜਾਂਦੇ ਨੇ ਲੋਕ ਇੱਥੇ ਆਪਣੀ ਸਿਹਤ ਸੰਬੰਧੀ ਆਪਣੇ ਆਪ ਨੂੰ ਸਾਂਭ ਸੰਭਾਲ ਕਰਨ ਲਈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਜਿਹੜੀ ਬਾਰਾਦਰੀ ਗਾਰਡਨ ਹੈ, ਪਟਿਆਲੇ ਦਾ ਫੇਫੜਾ ਹੈ। ਜਦੋਂ ਆਪਾਂ ਇੱਥੇ ਆਉਂਦੇ ਹਾਂ, ਸਾਨੂੰ ਆਕਸੀਜਨ ਮਿਲਦੀ ਹੈ, ਚੰਗੀ ਸਿਹਤ ਮਿਲਦੀ ਹੈ। ਮੈਂ ਆਪ ਸਾਰਿਆਂ ਵੱਲੋਂ ਇਹ ਨਿਵੇਦਨ ਕਰਨਾ ਚਾਹਾਂਗਾ ਕਿ ਮੌਸਮ ਬਦਲਾਵ ਜ਼ਰੂਰ ਹੋ ਗਿਆ ਹੈ, ਲੇਕਿਨ ਸਵੇਰੇ ਸਵੇਰੇ ਉੱਠ ਕੇ ਸੈਰ ਕਰਨਾ ਨਾ ਭੁੱਲਿਓ, ਕਿਉਂਕਿ ਜਦੋਂ ਆਪਾਂ ਚੰਗੀ ਸਿਹਤ ਲੈ ਕੇ ਆਪਣੇ ਉੱਠਦੇ ਸਵੇਰੇ ਵਾਸਤੇ ਆਪਾਂ ਕੰਮ ਕਰਦੇ ਹਾਂ ਫਿਟਨੈਸ ਸੰਬੰਧੀ, ਯੋਗਾ, ਰਨਿੰਗ, ਭੰਗੜਾ, ਹੋਰ ਵੀ ਬਹੁਤ ਜਿਹੜੀ ਸਰੀਰਕ ਕਿਰਿਆਵਾਂ ਕਰਦੇ ਹਾਂ, ਤੇ ਉਹ ਆਪਣੇ ਸਾਰਾ ਦਿਨ ਆਪਣੇ ਲਈ ਅੱਛਾ ਗੁਜ਼ਰਦਾ ਜੀ। ਤੇ ਆਪਣੇ ਜਦੋਂ ਆਪਾਂ ਬਾਰਾਦਰੀ ਗਾਰਡਨ ਜਾਂ ਹੋਰ ਪਾਰਕਾਂ ਵਿੱਚ ਜਦੋਂ ਘੁੰਮ ਫਿਰ ਕੇ ਆਪਾਂ ਯੋਗਾ ਕਰਦੇ ਹਾਂ, ਹੋਰ ਫਿਟਨੈਸ ਸੰਬੰਧੀ ਜੋ ਕਿਰਿਆਵਾਂ ਕਰਦੇ ਹਾਂ, ਤੰਦਰੁਸਤ ਹੋ ਕੇ ਜਾਂਦੇ ਹਾਂ ਜੀ, ਫਿਰ ਆਪਣਾ ਦਿਨ ਵੀ ਅੱਛਾ ਗੁਜ਼ਰਦਾ ਹੈ। ਤੇ ਘਰ ਵਿੱਚ ਆਪਾਂ ਸਾਰਾ ਦਿਨ ਬੜੀ ਪ੍ਰਫੁੱਲਿਤ ਨਾਲ ਆਪਾਂ ਕੰਮ ਵੀ ਕਰਦੇ ਹਾਂ, ਪਰਿਵਾਰ ਵਿੱਚ ਹੱਸਦੇ ਖੇਡਦੇ ਹਾਂ, ਤੇ ਆਪਾਂ ਪਰਿਵਾਰ ਲਈ ਤੇ ਆਪਣੇ ਸਮਾਜ ਲਈ, ਆਪਣੇ ਸ਼ਹਿਰ ਲਈ, ਆਪਣੇ ਸੂਬੇ ਲਈ, ਇਹ ਆਪਣੇ ਇਹ ਭਾਰਤ ਲਈ ਤਾਂ ਹੀ ਆਪਾਂ ਅੱਛਾ ਕੰਮ ਕਰ ਸਕਾਂਗੇ ਜੀ, ਜੇ ਆਪਣੀ ਸਿਹਤ ਚੰਗੀ ਹੋਏਗੀ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈਆਂ। ਮੈਂ Shankar Chauhan ਇੱਕ ਵਾਰ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡਾ ਪਿਆਰ ਸਤਿਕਾਰ ਇੰਨਾ ਮਿਲਦਾ ਜੀ, ਮੈਨੂੰ ਇਸੇ ਕਰਕੇ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਤੁਸੀਂ ਬਹੁਤ ਚਾਵਾਂ ਨਾਲ ਦੇਖਦੇ ਵੀ ਹੋ, ਇਹਨੂੰ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਦੇ ਹੋ। ਮੈਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਆਪ ਜੀ ਨੂੰ ਬੇਨਤੀ ਹੈ ਜੀ, ਜਿਵੇਂ ਕਿ ਇਸ ਵਾਰ ਮੈਂ ਸ਼ਾਇਦ ਮੇਰੀ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਦੇਖਣ ਨੂੰ ਮਿਲਿਆ, ਕਿਉਂਕਿ ਦੀਵਾਲੀ ਇੱਕ ਰਾਸ਼ਟਰੀ ਤਿਉਹਾਰ ਹੈ ਜੀ, ਰਾਸ਼ਟਰੀ ਤਿਉਹਾਰ ਹੈ ਤੇ ਸਾਲ ਪਹਿਲੋਂ ਇਹ ਪੱਤਰਿਕਾਵਾਂ ਬਣ ਜਾਂਦੀ ਨੇ, ਸਾਲ ਪਹਿਲੇ ਜੰਤਰੀਆਂ ਬਣ ਜਾਂਦੀਆਂ ਤੇ ਜਿਹੜੇ ਇਹ ਧਾਰਮਿਕ ਆਗੂ ਨੇ, ਹੋਰ ਵੀ ਜਿਹੜੇ ਸਮਾਜ ਨੂੰ ਇਹ ਆਪਣੇ ਦਿਸ਼ਾ ਦਿੰਦੇ ਨੇ, ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਘੱਟੋ ਘੱਟ ਹੋਰ ਤਿਉਹਾਰ ਵੀ ਸਾਰੇ ਜਿਵੇਂ ਇਹ ਮਿਲ ਕੇ ਆਪਾਂ ਮਨਾਉਂਦੇ ਹੀ ਰਹਿੰਦੇ ਆ ਜੀ, ਹਰ ਸਾਲ ਮਨਾਉਂਦੇ ਆ। ਇਸ ਵਾਰ ਜਿਵੇਂ ਦੀਵਾਲੀਆਂ ਦੋ ਮਨਾਈ, ਬਹੁਤ ਅੱਛਾ ਵੀ ਲੱਗਿਆ ਤੇ ਮਨ ਵਿੱਚ ਕੁਝ ਪੀੜਾ ਵੀ ਹੋਈ। ਕਈ ਬੱਚੇ ਪੁੱਛ ਰਹੇ ਜੀ, ਅੱਜ ਦੀਵਾਲੀ 21 ਨੂੰ ਹੈ, ਕੋਈ 20 ਨੂੰ ਹੈ। ਇਸ ਤਰੀਕੇ ਦੀ ਕਨਫਿਊਜ਼ਨ ਅੱਗੇ ਨਾ ਆਵੇ, ਪਰੇਸ਼ਾਨੀ ਨਾ ਆਵੇ। ਮੈਂ ਸਾਰੇ ਆਪਣੇ ਵਿਦਵਾਨਾਂ ਨੂੰ ਤੇ ਆਪਣੇ ਜਿਹੜੇ ਆਗੂ ਨੇ, ਸਮਾਜਿਕ ਆਗੂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਜਦੋਂ ਇਸ ਤਰੀਕੇ ਦੀ ਕਨਫਿਊਜ਼ਨ ਆ ਜਾਣ ਤਾਂ ਇਹ ਸਮਾਜ ਨੂੰ ਇੱਕ ਦਿਸ਼ਾ ਦੇਣ ਦਾ ਕੰਮ ਕਰਿਆ ਕਰੋ। ਤੇ ਕਿਉਂਕਿ ਸਾਡੀ ਆਸ ਤੁਹਾਡੇ ਤੇ ਉੱਤੇ ਹੁੰਦੀ ਹੈ ਜੀ, ਜਦੋਂ ਤੁਸੀਂ ਦਿਸ਼ਾ ਨਿਰਦੇਸ਼ ਦਿੰਦੇ ਹੋ, ਆਮ ਲੋਕ ਉਹੀ ਫੋਲੋ ਕਰਦੇ ਨੇ ਜੀ। ਤੇ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਅੱਗੇ ਜਿਹੜੇ ਤਿਉਹਾਰ ਆਣ, ਜਿੱਥੇ ਵੀ ਕੋਈ ਕਨਫਿਊਜ਼ਨ ਲੱਗੇ, ਲੋਕਾਂ ਦਾ ਮਾਰਗਦਰਸ਼ਨ ਕਰਿਆ ਕਰੋ, ਤਾਂ ਕਿ ਆਪਾਂ ਇੱਕ ਦਿਨ ਇੱਕ ਪਲੇਟਫਾਰਮ ਤੇ ਚੰਗਾ ਤਿਉਹਾਰ ਮਨਾ ਸਕੀਏ। ਸਾਰਿਆਂ ਨੂੰ ਨਮਸਕਾਰ ਜੀ, ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਫਿਰ ਮਿਲਾਂਗੇ ਜੀ, ਫਿਰ ਮਿਲਾਂਗੇ। ਨਮਸਕਾਰ।